ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਤੇ ਮੈਂ ਅੱਜ ਆਪਦੇ ਦਰਸ਼ਕਾਂ ਨੂੰ ਇੱਕ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ। ਤੁਹਾਡੇ ਰੂਬਰੂ ਹੋਈ ਹਾਂ ਇੱਕ ਸੋਹਣਾ ਜਿਹਾ ਪੰਜਾਬੀ ਲੋਕ ਗੀਤ ਲੈ ਕੇ। ਇਹ ਹੈ ਇੱਕ ਧੋਬਣ ਦਾ, ਕਿ ਧੋਬਣ ਰਾਜੇ ਨਾਲ ਵਿਆਹ ਕਰਾਉਂਦੀ ਹੈ ਤੇ ਅੱਗੇ ਸੁਣੋ ਕੀ ਹੁੰਦਾ ਹੈ। ਧੋਬੀ ਉਸ ਨੂੰ ਰੋਕਦਾ ਹੈ, ਪਰ ਉਹ ਪਾਣੀ ਲੈਣ ਖੂਹੇ ਤੇ ਜਾਂਦੀ ਹੈ ਤੇ ਰਾਜਾ ਉਸ ਤੇ ਬੇਈਮਾਨ ਹੋ ਜਾਂਦਾ ਹੈ।
ਕਾਲਾ ਘੱਗਰਾ ਸਵਾਈ ਕੇ, ਹੋ ਸਵਾਈ ਕੇ, ਧੋਬਣ ਪਾਣੀਏ ਨੂੰ ਗਈ ਆ, ਮੈਂ ਤੇਰੀ ਸਹੁੰ, ਧੋਬਣ ਪਾਣੀਏ ਨੂੰ ਗਈ ਆ। ਮਤ ਜਾਈਂ ਧੋਬਣ ਤੂੰ ਮੇਰੀਏ, ਹਾਏ ਮੇਰੀਏ, ਅੱਗੇ ਰਾਜਿਆਂ ਦਾ ਡੇਰਾ ਏ, ਮੈਂ ਤੇਰੀ ਸਹੁੰ, ਅੱਗੇ ਰਾਜਿਆਂ ਦਾ ਡੇਰਾ ਏ। ਧੋਬਣ ਕੜਾ ਸਿਰ ਚੁੱਕਿਆ, ਹਾਏ ਚੁੱਕਿਆ, ਧੋਬਣ ਖੂਹੇ ਪੁਰ ਗਈ ਆ, ਮੈਂ ਤੇਰੀ ਸਹੁੰ, ਧੋਬਣ ਖੂਹੇ ਪੁਰ ਗਈ ਆ। ਪਹਿਲੀ ਪੌੜੀ ਉਤਰੀ, ਹਾਏ ਉਤਰੀ, ਰਾਜਾ ਗਿੱਟੇ ਉੱਤੇ ਮਰਿਆ, ਮੈਂ ਤੇਰੀ ਸਹੁੰ, ਰਾਜਾ ਗਿੱਟੇ ਉੱਤੇ ਮਰਿਆ। ਦੂਜੀ ਪੌੜੀ ਉਤਰੀ, ਹਾਏ ਉਤਰੀ, ਰਾਜੇ ਬਾਂਹ ਫੜ ਲਈ ਆ, ਮੈਂ ਤੇਰੀ ਸਹੁੰ, ਰਾਜੇ ਬਾਂਹ ਫੜ ਲਈ ਆ। ਛੋਡੀ ਰਾਜਾ ਵੀਨੜੀ, ਹਾਏ ਵੀਨੜੀ, ਸਾਡੀ ਜਾਤ ਕਮੀਨੀ ਆ, ਮੈਂ ਤੇਰੀ ਸਹੁੰ, ਸਾਡੀ ਜਾਤ ਕਮੀਨੀ ਆ। ਜਾਤ ਕਮੀਨੀ ਤਾਂ ਕਿਆ ਹੋਇਆ, ਨੀ ਇਹ ਕਿਆ ਹੋਇਆ, ਤੇਰੀ ਸੂਰਤ ਬੜੀ ਸੋਹਣੀ ਆ, ਮੈਂ ਤੇਰੀ ਸਹੁੰ, ਓ ਤੇਰੀ ਸੂਰਤ ਬੜੀ ਸੋਹਣੀ ਆ। ਅੱਗੇ ਅੱਗੇ ਰਾਜਾ ਚੱਲਿਆ, ਹਾਏ ਚੱਲਿਆ, ਪਿੱਛੇ ਧੋਬਣ ਦਾ ਡੋਲਾ ਏ, ਮੈਂ ਤੇਰੀ ਸਹੁੰ, ਪਿੱਛੇ ਧੋਬਣ ਦਾ ਡੋਲਾ ਏ। ਮਹਿਲੀਂ ਖਬਰਾਂ ਕਰ ਦਿਓ, ਹਾਏ ਕਰ ਦਿਓ, ਰਾਜੇ ਧੋਬਣ ਵਿਆਹੀ ਆ, ਮੈਂ ਤੇਰੀ ਸਹੁੰ, ਰਾਜੇ ਧੋਬਣ ਵਿਆਹੀ ਆ। ਮਹਿਲੋਂ ਰਾਣੀ ਉਤਰੀ, ਹਾਏ ਉਤਰੀ, ਮੇਰੀ ਭੈਣ ਜੋ ਆਈ ਆ, ਮੈਂ ਤੇਰੀ ਸਹੁੰ, ਮੇਰੀ ਭੈਣ ਜੋ ਆਈ ਆ। ਪਲੰਘੇ ਰਾਣੀ ਬੈਠ ਗਈ, ਹਾਏ ਬੈਠ ਗਈ, ਧੋਬਣ ਮੰਜੇ ਤੇ ਬਿਠਾਈ ਆ, ਮੈਂ ਤੇਰੀ ਸਹੁੰ, ਧੋਬਣ ਮੰਜੇ ਤੇ ਬਿਠਾਈ ਆ। ਰਾਣੀ ਪਿੰਨੀਆਂ ਵੱਟੀਆਂ, ਹਾਏ ਵੱਟੀਆਂ, ਵਿੱਚ ਜ਼ਹਿਰ ਮਲਾਈ ਆ, ਮੈਂ ਤੇਰੀ ਸਹੁੰ, ਵਿੱਚ ਜ਼ਹਿਰ ਮਲਾਈ ਆ। ਖਾ ਲੈ ਧੋਬਣੇ ਪਿੰਨੀਆਂ, ਹਾਏ ਪਿੰਨੀਆਂ, ਮੇਰੇ ਪੇਕਿਆਂ ਤੋਂ ਆਈ ਆ, ਮੈਂ ਤੇਰੀ ਸਹੁੰ, ਮੇਰੇ ਪੇਕਿਆਂ ਤੋਂ ਆਈ ਆ। ਪਹਿਲੀ ਪਿੰਨੀ ਖਾ ਕੇ, ਹਾਏ ਖਾ ਕੇ, ਧੋਬਣ ਲੋਟ ਪੋਟ ਹੋਈ ਆ, ਮੈਂ ਤੇਰੀ ਸਹੁੰ, ਧੋਬਣ ਲੋਟ ਪੋਟ ਹੋਈ ਆ। ਦੂਜੀ ਪਿੰਨੀ ਖਾ ਕੇ, ਹਾਏ ਖਾ ਕੇ, ਧੋਬਣ ਮਰ ਮੁੱਕ ਗਈ ਆ, ਮੈਂ ਤੇਰੀ ਸਹੁੰ, ਧੋਬਣ ਮਰ ਮੁੱਕ ਗਈ ਆ। ਰਾਜੇ ਨੂੰ ਖਬਰਾਂ ਕਰ ਦਿਓ, ਹਾਏ ਕਰ ਦਿਓ, ਧੋਬਣ ਪਾਰ ਬੁਲਾਈ ਆ, ਮੈਂ ਤੇਰੀ ਸਹੁੰ, ਧੋਬਣ ਮਰ ਮੁੱਕ ਗਈ ਆ।
ਚੰਦਨ ਦੀ ਬੇੜ ਬਣਾਈ ਕੇ, ਹਾਏ ਬਣਾਈ ਕੇ, ਵਿੱਚ ਧੋਬਣ ਲਟਾਈ ਆ, ਮੈਂ ਤੇਰੀ ਸਹੁੰ, ਵਿੱਚ ਧੋਬਣ ਲਟਾਈ ਆ। ਚਾਰੇ ਪੁਰਖ ਸਦਾਈ ਕੇ, ਹੋ ਸਦਾਈ ਕੇ, ਧੋਬਣ ਨਦੀ ਚ ਰੜਾਈ ਆ, ਮੈਂ ਤੇਰੀ ਸਹੁੰ, ਧੋਬਣ ਨਦੀ ਚ ਰੜਾਈ ਆ। ਧੋਬੀ ਕੱਪੜੇ ਧੋਂਦਾ, ਹਾਏ ਧੋਂਦਾ, ਉੱਥੇ ਬੇੜ ਰੁੜ੍ਹਦੀ ਆਈ ਆ, ਮੈਂ ਤੇਰੀ ਸਹੁੰ, ਉੱਥੇ ਬੇੜ ਰੁੜ੍ਹਦੀ ਆਈ ਆ। ਹੱਥ ਕੁਹਾੜਾ ਪਕੜ ਕੇ, ਹਾਏ ਪਕੜ ਕੇ, ਬੇੜ ਕੋਲ ਮੰਗਾਈ ਆ, ਮੈਂ ਤੇਰੀ ਸਹੁੰ, ਕੋਲ ਬੇੜ ਮੰਗਾਈ ਆ। ਧੋਬੀ ਕੁਹਾੜਾ ਚੁੱਕਿਆ, ਹਾਏ ਚੁੱਕਿਆ, ਉਹਨੇ ਬੇੜ ਪੜਵਾਈ ਆ, ਮੈਂ ਤੇਰੀ ਸਹੁੰ, ਉਹਨੇ ਬੇੜ ਪੜਵਾਈ ਆ। ਬੇੜ ਪੜਾਵਾ ਵੇਖਦਾ, ਹਾਏ ਵੇਖਦਾ, ਵਿੱਚੋਂ ਧੋਬਣ ਨਿਕਲ ਆਈ ਆ, ਮੈਂ ਤੇਰੀ ਸਹੁੰ, ਵਿੱਚੋਂ ਧੋਬਣ ਨਿਕਲ ਆਈ ਆ। ਸੋਹਣੀ ਸੂਰਤ ਵਾਲੀਏ, ਹਾਏ ਵਾਲੀਏ, ਨੀ ਕਾਹਨੂੰ ਜਾਨ ਗਵਾਈ ਆ, ਮੈਂ ਤੇਰੀ ਸਹੁੰ, ਨੀ ਕਾਹਨੂੰ ਜਾਨ ਗਵਾਈ ਆ। ਸੋਹਣੀ ਸੂਰਤ ਵਾਲੀਏ, ਹਾਏ ਵਾਲੀਏ, ਕਾਹਨੂੰ ਜਾਨ ਗਵਾਈ ਆ, ਮੈਂ ਤੇਰੀ ਸਹੁੰ, ਨੀ ਕਾਹਨੂੰ ਜਾਨ ਗਵਾਈ ਆ। ਕਾਲਾ ਘੱਗਰਾ ਸਵਾਈ ਕੇ, ਹਾਏ ਸਵਾਈ ਕੇ, ਧੋਬਣ ਪਾਣੀਏ ਨੂੰ ਗਈ ਆ, ਮੈਂ ਤੇਰੀ ਸਹੁੰ, ਧੋਬਣ ਪਾਣੀਏ ਨੂੰ ਗਈ ਆ, ਮੈਂ ਤੇਰੀ ਸਹੁੰ, ਧੋਬਣ ਪਾਣੀਏ ਨੂੰ ਗਈ ਆ।
ਲਓ ਜੀ, ਉਹ ਇੱਕ ਧੋਬਣ ਸੀ, ਉਹ ਬਹੁਤ ਸੋਹਣੀ ਤੇ ਸੁਲੱਖਣੀ ਜਵਾਨ ਸੀ, ਪਰ ਰਾਜਾ ਬੇਈਮਾਨ ਹੋ ਗਿਆ ਤੇ ਰਾਣੀ ਨੇ ਉਹਨੂੰ ਜ਼ਹਿਰ ਦੇ ਕੇ ਮਾਰ ਦਿੱਤਾ। ਤੇ ਰਾਜੇ ਨੇ ਇਹ ਨਹੀਂ ਵੇਖਿਆ ਵੀ ਕਿਵੇਂ ਮਰ ਗਈ। ਉਹਨੇ ਇੱਕ ਚੰਦਨ ਦੀ ਲੱਕੜ ਲੈ ਕੇ ਉਹਦੀ ਬੇੜ ਬਣਾ ਕੇ, ਬੇੜੀ ਜਿਵੇਂ ਸੰਦੂਕ ਬਣਾ ਕੇ ਉਹਨੂੰ ਨਦੀ ਵਿੱਚ ਰੋੜ੍ਹ ਦਿੱਤਾ। ਤੇ ਧੋਬੀ ਕੱਪੜੇ ਧੋਂਦਾ ਸੀ, ਉਹਦੇ ਕੋਲ ਹੀ ਉਹ ਚਲੀ ਗਈ। ਜਦੋਂ ਉਹਨੇ ਇੱਕ ਉਹਦੇ ਹੱਥ 'ਚ ਕੁਹਾੜਾ ਸੀ ਤੇ ਉਹਨੇ ਖਿੱਚ ਕੇ ਕੁਹਾੜੇ ਦੇ ਨਾਲ ਅੜਾ ਕੇ ਤੇ ਆਪਦੇ ਕੋਲ ਬੇੜ ਲਿਆਂਦੀ ਤੇ ਉਹਨੂੰ ਪਾੜਿਆ। ਜਦੋਂ ਵੇਖਿਆ ਤੇ ਵਿੱਚ ਧੋਬਣ ਹੈ। ਤੇ ਧੋਬੀ ਫਿਰ ਰੋਂਦਾ ਹੈ ਤੇ ਕਹਿੰਦਾ ਹੈ ਵੀ ਸੋਹਣੀ ਸੂਰਤ ਵਾਲੀਏ, ਐਵੇਂ ਜਾਨ ਗਵਾਈ ਆ, ਵੀ ਤੇਰੀ ਸੂਰਤ ਨੇ ਤੇਰੀ ਜਾਨ ਗਵਾਤੀ। ਇਹ ਸੀ ਇੱਕ ਪੰਜਾਬੀ ਲੋਕ ਗੀਤ। ਜੇ ਤੁਹਾਨੂੰ ਚੰਗਾ ਲੱਗਿਆ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਕੀਤੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਨ੍ਹਾਂ ਅਜੇ ਨਹੀਂ ਕੀਤੇ, ਉਹ ਵੀ ਜ਼ਰੂਰ ਕਰਿਓ। ਤੇ ਆਪਾਂ ਅੱਗੇ ਤੋਂ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਹਾਜ਼ਰ ਹੋਵਾਂਗੇ। ਤੇ ਤੁਹਾਡਾ ਮੇਰੀ ਵੀਡੀਓ ਵੇਖਣ ਤੇ ਬਹੁਤ ਬਹੁਤ ਧੰਨਵਾਦ ਜੀ।